ਕਿਸਾਨ ਆਗੂ ਤੇ ਕਿਸਾਨ ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਲੈ ਕੇ, ਮਤਲਬ ਕੱਲ੍ਹ ਦਾ ਦਿਨ ਜਿਹੜਾ ਛੱਬੀ ਫਰਵਰੀ ਆਏਗਾ, ਉਨੱਤੀ ਫਰਵਰੀ ਤੱਕ ਦੁਨੀਆ ਦਾ ਧਿਆਨ ਇੱਕ ਮੀਟਿੰਗ ਤੇ ਹੋਣਾ ਹੈ, ਜਿਹੜੀ ਆਬੂ ਧਾਬੀ ਦੇ ਵਿੱਚ ਸੰਯੁਕਤ ਅਰਬ ਅਮੀਰਾਤ ਦੇਸ਼ ਕਿਹਾ ਜਾਂਦਾ ਹੈ, ਉਹਦੇ ਸ਼ਹਿਰ ਹੈ ਆਬੂ ਧਾਬੀ, ਜਿੱਥੇ ਦੁਨੀਆ ਦੇ ਵਣਜ ਮੰਤਰੀ, ਵਪਾਰ ਨਾਲ ਸੰਬੰਧਿਤ ਮੰਤਰੀਆਂ ਦੀ ਮੀਟਿੰਗ ਹੋ ਰਹੀ ਹੈ। ਇਹ ਮੀਟਿੰਗ ਹਰ ਦੋ ਸਾਲ ਬਾਅਦ ਹੁੰਦੀ ਹੈ ਤੇ ਸਭ ਤੋਂ ਵੱਡੀ ਮੀਟਿੰਗ ਹੈ ਜਿਹੜੀ ਫੈਸਲੇ ਲੈਣ ਵਾਲੀ ਮੀਟਿੰਗ ਹੈ। ਵੈਸੇ ਮੀਟਿੰਗਾਂ ਪਹਿਲਾਂ ਵੀ ਹੁੰਦੀਆਂ ਰਹਿੰਦੀਆਂ ਨੇ ਅਫਸਰਾਂ ਦੀਆਂ ਜਾਂ ਹੋਰਾਂ ਦੀਆਂ, ਪਰ ਇਹ ਸਭ ਤੋਂ ਵੱਡੀ ਮੀਟਿੰਗ ਹੈ। ਤੇ ਉਸੇ ਮੀਟਿੰਗ ਦਾ ਵਿਰੋਧ ਕਰਨ ਲਈ ਵੀ ਲਗਭਗ ਸੱਤਰ ਹਜ਼ਾਰ ਬੰਦਾ ਆਬੂ ਧਾਬੀ ਪਹੁੰਚਿਆ ਹੋਇਆ ਹੈ। ਇੱਥੇ ਜਿਹੜਾ ਵਿਰੋਧ ਹੋ ਰਿਹਾ, ਇਕੱਲਾ ਇੱਥੇ ਨਹੀਂ ਹੋ ਰਿਹਾ, ਲੋਕ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਆਪੋ ਆਪਣੇ ਵੀਜ਼ੇ ਲੈ ਕੇ ਆਬੂ ਧਾਬੀ ਦੇ ਵਿੱਚ ਉਹਦਾ ਵਿਰੋਧ ਕਰਨ ਲਈ ਵੀ ਪਹੁੰਚੇ ਹੋਏ ਨੇ ਬਾਹਰ, ਜਿੱਥੇ ਉਹ ਮੀਟਿੰਗ ਹੋ ਰਹੀ ਹੈ ਉਸ ਪੱਧਰ ਦੇ ਉੱਤੇ। ਉਹਦੇ 'ਚ ਮੋਟੇ ਤੌਰ ਤੇ, ਕਿਉਂਕਿ ਤਕਨੀਕੀ ਮਾਮਲੇ ਨੇ ਇਹ ਥੋੜੇ ਜਿਹੇ, ਜੇਕਰ ਆਪਾਂ ਜਟਕੀ ਸ਼ਬਦਾਵਲੀ 'ਚ ਚੀਜ਼ਾਂ ਨੂੰ ਸਮਝਣਾ ਹੈ ਤਾਂ ਉਹ ਬੇਹੱਦ ਜ਼ਰੂਰੀ ਹੈ। ਜਿੰਨਾ ਚਿਰ ਸਮਝ 'ਚ ਨਹੀਂ ਆਏਗਾ, ਓਨਾ ਚਿਰ ਤਕਨੀਕੀ ਗੱਲਾਂ ਉੱਪਰ ਲੰਘ ਜਾਂਦੀਆਂ ਨੇ, ਅਸੀਂ ਅੱਗੇ ਜਾ ਕੇ ਨਹੀਂ ਦੱਸ ਸਕਦੇ ਕਿਸੇ ਨੂੰ ਉਸ ਮਾਮਲੇ ਦੇ ਵਿੱਚ। ਇੱਕ ਗੱਲ ਤਾਂ ਕਲੀਅਰ ਸਾਨੂੰ ਮੰਨ ਕੇ ਚੱਲਣੀ ਪੈਂਦੀ ਹੈ ਕਿ ਗੁਰੂ ਨਾਨਕ ਸਾਹਿਬ ਦਾ ਜਿਹੜਾ ਦੌਰ ਉਦੋਂ ਦਾ ਸੀ, ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਇਹ ਜਦੋਂ ਤੋਂ ਉਦਯੋਗਿਕ ਕ੍ਰਾਂਤੀ ਦਾ ਆਗਾਜ਼ ਅਸੀਂ ਮੰਨਦੇ ਹਾਂ ਕਿ ਉਦਯੋਗ ਆਉਣਗੇ ਹੁਣ ਤਾਂ ਜੀ ਇਹਦੇ ਨਾਲ ਵਿਕਾਸ ਹੋ ਜਾਏਗਾ, ਉਦੋਂ ਤੋਂ ਹੀ ਉਲਟਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ। ਉਸੇ ਸਮੇਂ ਤੋਂ ਸਾਡੇ ਕੋਲ ਜਿੰਨੇ ਇਕਨੋਮਿਸਟ ਆਏ, ਜਿੰਨੀਆਂ ਥਿਉਰੀਆਂ ਆਈਆਂ ਸਾਡੇ ਸਾਹਮਣੇ ਆਈਆਂ, ਜਿਹੜੀਆਂ ਬਾਰ-ਬਾਰ ਇਹ ਕਹਿੰਦੀਆਂ ਰਹੀਆਂ ਕਿ ਖੇਤੀ ਪਛੜਿਆ ਧੰਦਾ ਹੈ, ਵਿਕਸਿਤ ਕੰਟਰੀ ਉਹੀ ਬਣੇਗਾ, ਵਿਕਸਿਤ ਦੇਸ਼ ਉਹੀ ਬਣੇਗਾ ਜਿਹੜਾ ਉਦਯੋਗੀਕਰਨ ਦੇ ਰਸਤੇ ਅੱਗੇ ਜਾਏਗਾ। ਇੱਕ ਦ੍ਰਿਸ਼ਟੀਕੋਣ ਬਣ ਗਿਆ, ਇੱਕ ਦਿਸ਼ਾ ਬਣ ਗਈ। ਉਹ ਦਿਸ਼ਾ ਚਲਦੀ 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 ਇੱਥੇ ਪਹੁੰਚ ਗਿਆ ਜਿੱਥੇ ਹੋਂਦ ਦਾ ਸੰਕਟ ਖੜਾ ਹੋ ਗਿਆ। ਕੱਲੀ ਖੇਤੀ ਨੂੰ ਨਹੀਂ, ਪੂਰੀ ਦੁਨੀਆ ਨੂੰ, ਪੂਰੇ ਜਿਉਣ ਵਾਲੇ ਪੂਰੇ ਸਾਰੇ ਜਿੰਨੀਆਂ ਵੀ ਪ੍ਰਜਾਤੀਆਂ ਨੇ ਉਹਨਾਂ ਨੂੰ, ਕੱਲੇ ਮਨੁੱਖ ਨੂੰ ਨਹੀਂ। ਇਸੇ ਕਰਕੇ ਦੋ ਵੱਡੀਆਂ ਲੜਾਈਆਂ ਨੇ, ਦੋ ਵੱਡੇ ਪੱਖ ਸਾਡੇ ਸਾਹਮਣੇ ਨੇ ਇਸ ਸਮੇਂ। ਇੱਕ ਤਾਂ ਵਾਤਾਵਰਣਿਕ ਖਰਾਬੀ, ਜਿਹੜੀ ਉਹਨਾਂ ਦੇਸ਼ਾਂ ਦੇ ਵਿੱਚ ਜਦੋਂ ਗੱਲ ਆ ਰਹੀ ਹੈ ਕਿ ਇੰਨਾ ਬਦਲ ਗਿਆ ਪ੍ਰਦੂਸ਼ਣ ਦੇ ਨਾਲ, ਆਲਮੀ ਤਪਸ਼ ਦੇ ਨਾਲ ਟਾਪੂ ਡੁੱਬਣ ਲੱਗੇ ਨੇ, ਪੈਦਾਵਾਰ ਘਟਣ ਲੱਗੀ ਹੈ ਤੇ ਉਹਦੇ ਨਾਲ ਲੋਕਾਂ 'ਚ ਭੁੱਖਮਰੀ ਪਹਿਲਾਂ ਨਾਲੋਂ ਵਧਣ ਲੱਗੀ ਹੈ ਤੇ ਨੌਕਰੀਆਂ ਖਤਮ ਹੋਣ ਲੱਗੀਆਂ ਨੇ। ਪਹਿਲਾਂ ਜਿੰਨਾ ਵੀ ਰੁਜ਼ਗਾਰ ਨਹੀਂ ਰਿਹਾ, ਉਹ ਸਾਰੇ ਅਧਿਕਾਰਾਂ ਦੀ ਗੱਲ ਜਿਹੜੀ ਖੈਰਾਤੀ ਖੈਰਾਤ ਸਿਸਟਮ ਵੱਲ ਤੋਰ ਦਿੱਤੀ ਗਈ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹਦਾ ਮਤਲਬ ਇਹ ਹੈ, ਉਹ ਪਾਲਿਸੀ ਜਿਹਨੂੰ ਕਦੇ ਆਮ ਤੌਰ ਤੇ ਲੋਕ ਕਹਿੰਦੇ ਸੀ ਉਹ ਪਾਲਿਸੀ ਸੰਸਾਰ ਬੈਂਕ ਦੀ ਹੈ, ਉਹ ਪਾਲਿਸੀ I M F ਦੀ ਹੈ। ਉਸ ਤੋਂ ਬਾਅਦ ਇਹ ਦੂਜੀ ਸੰਸਾਰ ਜੰਗ ਤੋਂ ਬਾਅਦ ਦੀਆਂ ਗੱਲਾਂ ਨੇ ਲਗਾਤਾਰ ਚੱਲ ਰਹੀਆਂ, ਅੱਜ ਦੀਆਂ ਗੱਲਾਂ ਨਹੀਂ ਹੈ ਜਿਹੜੇ ਪਾਸੇ ਚੱਲ ਰਿਹਾ। ਬਿਨਾਂ ਸ਼ੱਕ ਇੱਕ ਤਾਂ ਇਹ ਗੱਲ ਸਾਡੇ ਸਾਹਮਣੇ ਦਿਖਾਈ ਦਿੰਦੀ ਹੈ ਕਿ ਹੁਣ ਪਾਣੀ ਮੁੱਕਣ ਚੱਲਿਆ, ਕੁਦਰਤੀ ਦਾਤਾਂ ਦਾ ਖਰਾਬੀ, ਪੂਰੀ ਦੁਨੀਆ ਦੇ ਵਿੱਚ ਸੰਕਟ ਆ ਰਿਹਾ ਤੇ ਸਾਰੇ ਕਿਤੇ ਜਿਹੜਾ ਸੰਕਟ ਆ ਉਹਦਾ ਹੱਲ ਕਿਸੇ ਕੋਲ ਨਹੀਂ ਦੁਨੀਆ ਦੇ ਵਿੱਚ, ਜਿਹਦੇ ਕਰਕੇ ਹੋਂਦ ਦੇ ਸੰਕਟ ਸਾਡੇ ਸਾਹਮਣੇ ਹੈ। ਦੂਜਾ ਸੰਕਟ ਰੁਜ਼ਗਾਰ ਦਾ ਸੰਕਟ ਆ। ਰੁਜ਼ਗਾਰ ਹੁਣ ਪੈਦਾ ਨਹੀਂ ਹੋ ਰਿਹਾ, ਖੋਇਆ ਜਾ ਰਿਹਾ। ਜਿਹਨੂੰ ਪਹਿਲਾਂ ਕਹਿੰਦੇ ਸੀ ਰੁਜ਼ਗਾਰ ਵਿਹੂਣਾ ਮਾਡਲ, ਹੁਣ ਰੁਜ਼ਗਾਰ ਖੋਹਣ ਵਾਲਾ ਮਾਡਲ ਬਣ ਗਿਆ ਇਹ ਵਿਹੂਣੇ ਮਾਡਲ ਤੋਂ ਬਾਅਦ, ਜਿਹਦੇ ਕਰਕੇ ਦੁਨੀਆ ਦੇ ਵਿੱਚ ਨੌਜਵਾਨੀ ਤੜਫ ਰਹੀ ਹੈ, ਲੋਕ ਤੜਫ ਰਹੇ ਨੇ ਵੱਖ-ਵੱਖ ਮਾਮਲੇ ਦੇ ਵਿੱਚ ਨੇ। ਤਾਂ ਜਿਹੜੀ ਦਵਾਈ ਦਿੱਤੀ ਜਾਂਦੀ ਰਹੀ ਕਿ ਇਹਦੇ ਨਾਲ ਮਰੀਜ਼ ਠੀਕ ਹੋ ਜਾਊਗਾ, ਉਹ ਮਰੀਜ਼ ਨੀਮ ਹਕੀਮ ਖਤਰਾ ਜਾਨ ਵਰਗਾ ਹੋ ਗਿਆ। ਜਿਵੇਂ ਕਹਿੰਦੇ ਨੇ ਜਿਉਂ-ਜਿਉਂ ਦਵਾ ਦਿੱਤੀ ਜਾਂਦੀ ਹੈ ਤਿਉਂ-ਤਿਉਂ ਖਤਰਾ ਵੱਧਦਾ ਜਾਂਦਾ ਹੈ। ਨਾ ਰੁਜ਼ਗਾਰ ਵੱਧ ਰਿਹਾ, ਨਾ ਆਲਮੀ ਤਪਸ਼ ਠੀਕ ਹੋ ਰਹੀ ਹੈ, ਨਾ ਵਾਤਾਵਰਨ ਠੀਕ ਹੋ ਰਿਹਾ, ਸਗੋਂ ਇਦੋਂ ਉਲਟ ਹੋ ਰਿਹਾ। ਉਲਟ ਕੀ ਹੋ ਰਿਹਾ? ਦੋ ਜੰਗਾਂ ਨੇ ਜਿਹੜੀਆਂ ਲਗਾਤਾਰ ਚੱਲ ਰਹੀਆਂ ਨੇ। ਅੱਜ ਕੱਲ੍ਹ ਅਸੀਂ ਭੁਲਾ ਦਿੰਦੇ ਹਾਂ, ਲੱਗਦੀ ਆ ਉਦੋਂ ਪਤਾ ਲੱਗਦਾ। ਯੂਕਰੇਨ ਤੇ ਰੂਸ ਦੀ ਜੰਗ ਹੈ ਜਿਹੜੀ ਲੱਗੀ ਹੋਈ ਹੈ, ਔਰ ਫਲਸਤੀਨੀਆਂ ਦੇ ਉੱਤੇ ਬੰਬਾਰਮੈਂਟ ਕਰਕੇ ਜੋ ਜੀਆ ਘਾਤ ਹੋ ਰਿਹਾ, ਨਸਲਕੁਸ਼ੀ ਹੋ ਰਹੀ ਹੈ, ਉਹ ਸਾਡੇ ਸਾਹਮਣੇ ਹੋ ਰਹੀ ਹੈ। ਉਹ ਦੋਨਾਂ ਦਾ ਅਸਰ ਕੀ ਹੈ ਸਾਡੇ ਤੇ, ਸਾਡੇ ਚੁੱਲ੍ਹੇ ਤੇ ਕਿਵੇਂ ਅਸਰ ਹੈ, ਉਹ ਪਾਲਿਸੀ ਸਾਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਤੁਹਾਡੇ ਸਾਰਿਆਂ ਦੇ ਬੱਚੇ ਅੱਜ ਕੱਲ੍ਹ ਕੋਈ ਕੈਨੇਡਾ ਜਾਂਦਾ, ਅਮਰੀਕਾ ਜਾਂਦਾ, ਆਸਟ੍ਰੇਲੀਆ ਜਾਂਦਾ। ਅੱਜ ਕੱਲ੍ਹ ਵੀਡੀਓ ਦੇਖਦੇ ਹੋ ਤੁਸੀਂ ਕਿ ਬੇਸਮੈਂਟਾਂ ਦਾ ਕਿਰਾਇਆ ਪੰਜ ਗੁਣਾ ਹੋ ਗਿਆ, ਰੋਟੀ ਦਾ ਖਰਚਾ ਚਾਰ ਗੁਣਾ ਹੋ ਗਿਆ, ਨਹੀਂ ਉੱਥੇ ਅਫੋਰਡ ਕੀਤੇ ਜਾ ਸਕਦੇ, ਮੰਗਤੇ ਬਣ ਰਹੇ ਨੇ ਬੱਚੇ। ਰੁਜ਼ਗਾਰ ਪਹਿਲਾਂ ਜਿੰਨਾ ਰਿਹਾ ਨਹੀਂ। ਇੱਕ ਸਾਡੇ ਕੋਲ ਤਰੀਕਾ ਆਇਆ ਸੀਗਾ ਵੀ ਚਲੋ ਉੱਥੇ ਭੇਜ ਦਿਓ, ਕਰੂਗਾ ਤਾਂ ਖਾਊਗਾ, ਕਰੂਗੇ ਤੇ ਖਾਊਗੇ ਦਾ ਮਾਮਲਾ ਉੱਥੇ ਵੀ ਬੰਦ ਹੋ ਰਿਹਾ। ਉਹ ਸਾਰੇ ਮਾਮਲੇ ਦੇ ਕਰਕੇ ਜਿਹੜਾ ਮਾਮਲਾ ਸਾਡੇ ਕੋਲ ਜਾ ਰਿਹਾ। ਹੁਣ ਦੁਨੀਆ ਤਾਂ ਇਕੱਠੀ ਹੈ। ਇੱਕ ਗੱਲ ਹੋਰ ਜਿਹੜੀ ਸਮਝਣ ਵਾਲੀ ਜ਼ਰੂਰ ਹੈ ਕਿ ਜਿੰਨੀ ਵਿਗਿਆਨਕ ਤਰੱਕੀ ਹੋ ਗਈ, ਜਿੰਨੀ ਤਕਨੀਕ ਦੀ ਤਰੱਕੀ ਹੋ ਗਈ, ਉਹਨੇ ਦੁਨੀਆ ਨੂੰ ਜੋੜਤਾ ਬੇਹੱਦ ਜ਼ਿਆਦਾ। ਦੁਨੀਆ ਆਵਾਜ਼ ਦੀ ਰਫ਼ਤਾਰ ਤੇ ਮੇਰਾ ਆਹ ਭਾਸ਼ਣ ਦੁਨੀਆ ਕਿਤੇ ਵੀ ਸੁਣ ਸਕਦੀ ਹੈ, ਇੰਨੀ ਦੁਨੀਆ ਜੁੜ ਚੁੱਕੀ ਹੈ। ਔਰ ਹਵਾ ਦੀ ਰਫ਼ਤਾਰ ਦੇ ਨਾਲ ਦੁਨੀਆ ਦਾ ਆਪਸਦਾਰੀ ਦੇ ਵਿੱਚ ਨਾਤਾ ਫਿਜ਼ੀਕਲ ਹੋ ਗਿਆ। ਜਹਾਜ਼ ਚੜ੍ਹਦਾ ਤੇ ਜਹਾਜ਼ ਤਾਂ ਉਤਰ ਜਾਂਦਾ, ਉੱਥੇ ਜਾ ਕੇ ਇੰਨੇ ਜੁੜ ਗਏ। ਜਦੋਂ ਤੁਸੀਂ ਜੁੜ ਜਾਂਦੇ ਹੋ, ਇਹਦਾ ਮਤਲਬ ਇੱਕ ਦੂਜੇ ਤੇ ਨਿਰਭਰ ਵੀ ਹੋ ਜਾਂਦੇ ਹੋ, ਉਹਦਾ ਅਸਰ ਇੱਕ ਦੂਜੇ ਤੇ ਪੈਂਦਾ। ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਅੰਤਰ ਨਿਰਭਰ ਹੈ, ਇਹਨੂੰ ਮਿਲ ਕੇ ਵੀ ਚੱਲਣਾ ਪਏਗਾ, ਇਹਨੂੰ ਸਾਂਝੀਆਂ ਨੀਤੀਆਂ ਵੀ ਬਣਾਉਣੀਆਂ ਪੈਣਗੀਆਂ ਗਲੋਬਲ ਪੱਧਰ ਦੇ ਉੱਤੇ ਵੀ ਔਰ ਦੇਸ਼ਾਂ ਦੇ ਪੱਧਰ ਤੇ ਵੱਖ-ਵੱਖ ਮਾਮਲਿਆਂ ਦੇ ਵਿੱਚ ਵੀ। ਪਰ ਸਵਾਲ ਇਹ ਹੈ, ਉਹ ਨੀਤੀਆਂ ਕਿਹਦੇ ਪੱਖ 'ਚ ਕਿਹੜੇ ਤਰੀਕੇ ਨਾਲ ਬਣਨ, ਕੀ ਇਨਸਾਨੀਅਤ ਦੇ ਪੱਖ ਤੇ ਬਣਦੀਆਂ ਨੇ, ਕੀ ਕੁਦਰਤ ਦੇ ਨਾਲ ਉਹਦਾ ਕੋਈ ਸੁਮੇਲ ਹੈ ਜਾਂ ਨਹੀਂ, ਇਹ ਸਾਰਾ ਦੇਖਣ ਦਾ ਸਵਾਲ ਹੈ। ਉਹਦੇ ਸੰਦਰਭ ਵਿੱਚ W T O ਸਮਝਿਆ ਜਾਏਗਾ ਤਾਂ ਜ਼ਿਆਦਾ ਅੰਡਰਸਟੈਂਡਿੰਗ ਹੋਏਗੀ, ਜ਼ਿਆਦਾ ਸਮਝਦਾਰੀ ਸਾਡੀ ਵਿਕਸਿਤ ਹੋ ਸਕਦੀ ਹੈ। ਮੰਨ ਲਓ ਇੱਥੇ ਅਸੀਂ ਅਸੀਂ ਲੜਾਈ ਲੜਦੇ ਹਾਂ ਕੇਂਦਰ ਦੀ ਸਰਕਾਰ ਦੇ ਨਾਲ। ਕੀ ਲੜਾਈ ਲੜਦੇ ਹਾਂ? ਕਿ ਰਾਜਾਂ ਦੇ ਅਧਿਕਾਰ ਤੁਸੀਂ ਖੋਹ ਲਏ ਨੇ। ਹਰੇਕ ਰਾਜ ਦੀ ਆਪਣੀ ਵਿਲੱਖਣਤਾ ਹੈ, ਹਰੇਕ ਰਾਜ ਦਾ ਆਪਣਾ ਵਿਰਸਾ ਹੈ, ਹਰੇਕ ਰਾਜ ਦੀ ਆਪਣੀ ਬੋਲੀ ਹੈ, ਹਰੇਕ ਰਾਜ ਦੇ ਆਪਣਾ ਤਰੀਕਾ ਇਤਿਹਾਸਕ ਤੌਰ ਤੇ ਅੱਗੇ ਵਧਣ ਦਾ। ਜੇ ਕੇਂਦਰ ਇੱਕੋ ਰੱਸੇ ਸਾਰੀਆਂ ਪਾਲਿਸੀਆਂ ਲਾ ਦੂਗਾ ਤਾਂ ਬਹੁਤ ਸਾਰੇ ਰਾਜਾਂ ਨਾਲ ਵਿਤਕਰਾ ਹੁੰਦਾ, ਧੱਕਾ ਹੁੰਦਾ, ਸਭ ਦੇ ਸਾਹਮਣੇ ਹੈ। ਇਹਦੇ ਕਰਕੇ ਫੈਡਰਲਿਜ਼ਮ ਦੀ ਲੜਾਈ ਹੈ, ਇਹਦੇ ਕਰਕੇ ਕੇਂਦਰੀਕਰਨ ਦੇ ਖਿਲਾਫ ਲੜਾਈ ਹੈ। ਹੁਣ ਜੇ ਇੱਕੋ ਜਿਹੀ ਨੀਤੀ ਇੱਕ ਦੇਸ਼ 'ਚ ਨਹੀਂ ਚੱਲ ਸਕਦੀ, ਵੱਖ-ਵੱਖ ਲੋਕਾਂ ਦੇ ਮਾਹੌਲ ਦੇ ਮੁਤਾਬਕ ਕੁਦਰਤ ਦੀ ਵੰਨ ਸੁਵੰਨਤਾ ਹੈ। ਸ਼ਾਇਦ ਇਸੇ ਕਰਕੇ ਸਾਉਣੀ 'ਚ ਜਿਹੜੀਆਂ ਫਸਲਾਂ ਹੁੰਦੀਆਂ ਨੇ ਉਹ ਹਾੜੀ 'ਚ ਨਹੀਂ ਹੋ ਸਕਦੀਆਂ, ਜਿੰਨਾ ਮਰਜ਼ੀ ਜ਼ੋਰ ਲਾਓ। ਹਾੜੀ 'ਚ ਜਿਹੜੀਆਂ ਹੁੰਦੀਆਂ ਨੇ ਉਹ ਸਾਉਣੀ 'ਚ ਨਹੀਂ ਹੋ ਸਕਦੀਆਂ, ਕਿਉਂਕਿ ਕੁਦਰਤ ਦਾ ਆਪਣਾ ਇੱਕ ਵਰਤਾਰਾ ਹੈ। ਜਦੋਂ ਗੁਰੂ ਸਾਹਿਬ ਕਹਿੰਦੇ ਨੇ ਬਲਿਹਾਰੀ ਕੁਦਰਤ ਵਸੀਏ, ਜੇ ਕੁਦਰਤ ਦੇ ਦਾਇਰੇ ਤੋਂ ਬਾਹਰ ਜਾ ਕੇ ਜ਼ਬਰਦਸਤੀ ਦੀਆਂ ਜਿਹੜੀਆਂ ਨੀਤੀਆਂ ਹੋਣਗੀਆਂ ਉਹ ਸਭ ਦੇ ਫਾਇਦੇ 'ਚ ਨਹੀਂ ਹੋ ਸਕਦੀਆਂ, ਉਹ ਟਿਕਾਊ ਨਹੀਂ ਹੋ ਸਕਦੀਆਂ ਕਿਸੇ ਵੀ ਰੂਪ ਦੇ ਵਿੱਚ। ਇਸੇ ਕਰਕੇ ਜਦੋਂ ਲਗਾਤਾਰ ਪੜ੍ਹਾਈ ਸੀ ਜਿਹੜੀ ਸਾਡੀ ਵਿੱਦਿਆ, ਉੱਨੀ ਸੌ ਪਝੱਤਰ ਦੀ ਐਮਰਜੈਂਸੀ ਦੇ ਵਿੱਚੋਂ ਕੇਂਦਰੀਕਰਨ ਹੋ ਗਿਆ ਉਹਦਾ, ਪਝੱਤਰ ਤੱਕ ਦੀ ਜਿਹੜੀ ਪੜ੍ਹਾਈ ਸੀ ਉਹਦਾ ਮਾਹੌਲ ਦੇਖ ਲਓ ਸੂਬਿਆਂ ਦੀ, ਪਝੱਤਰ ਤੋਂ ਬਾਅਦ ਦੀ ਪੜ੍ਹਾਈ ਦਾ ਹਾਲ ਸਾਡੇ ਸਾਹਮਣੇ ਕੀ ਆ ਉਹ ਦੇਖ ਲਓ, ਬੇੜਾ ਗਰਕ ਹੋ ਚੁੱਕਿਆ। ਜੇ ਵੱਖ-ਵੱਖ ਰਹਿੰਦਾ ਸ਼ਾਇਦ ਸੂਬੇ ਆਪੋ ਆਪਣੇ ਢੰਗ ਨਾਲ ਆਪਣੇ ਆਪਣੇ ਵਿਰਸੇ ਦੇ ਮੁਤਾਬਕ ਆਪਣੀ ਬੋਲੀਆਂ ਦੇ ਮੁਤਾਬਕ ਨੀਤੀਆਂ ਘੜਦੇ, ਆਪਣੇ ਤਰੀਕੇ ਨਾਲ ਚਲਾਉਂਦੇ ਉਹਨਾਂ ਨੂੰ। ਇੱਥੋਂ ਤੱਕ ਵੀ ਨਹੀਂ ਇਕੱਲੇ ਸੂਬੇ ਵੀ ਨਹੀਂ, ਸੂਬਿਆਂ 'ਚ ਵੀ ਆਪਾਂ ਗੱਲ ਦੇਖੀਏ ਬਹੁਤ ਕੁਝ ਸੂਬਿਆਂ ਦੇ ਅੰਦਰ ਵੀ ਬਦਲ ਜਾਂਦਾ ਹੈ। ਯੂਪੀ ਵਰਗੇ ਵੱਡੇ ਸਟੇਟ ਤਾਂ ਅਲੱਗ ਗੱਲ ਹੈ, ਉੱਥੇ ਤਾਂ ਬਦਲਣਾ ਹੀ ਬਦਲਣਾ ਜਿੱਥੇ ਏਡੇ ਏਡੇ ਲੋਕ ਨੇ। ਪੰਜਾਬ 'ਚ ਵੀ ਅਸੀਂ ਮਾਝੇ, ਮਾਲਵੇ ਤੇ ਦੁਆਬੇ 'ਚ ਵੀ ਤਸਵੀਰ ਅਲੱਗ-ਅਲੱਗ ਹੋ ਜਾਂਦੀ ਹੈ, ਥੋੜਾ ਬਹੁਤ ਵਖਰੇਵੇਂ ਰਹਿੰਦੇ ਨੇ। ਉਹਨਾਂ ਵਖਰੇਵਿਆਂ ਨੂੰ ਵੀ ਦੇਖ ਕੇ ਪਾਲਿਸੀ ਜੇ ਨਹੀਂ ਬਣਦੀ ਤਾਂ ਨਹੀਂ ਪਾਲਿਸੀ ਚਲਾਈ ਜਾ ਸਕਦੀ ਉਸ ਪੱਧਰ ਦੇ ਉੱਤੇ। ਜਦੋਂ ਅਸੀਂ ਇੱਕ ਦੀ ਗੱਲ ਕਰਦੇ ਹਾਂ, ਦੁਨੀਆ ਦੀ ਕੋਈ ਖੇਡ ਲਓ, ਅਸੀਂ ਖੇਡਾਂ ਖਿਡਾਉਂਦੇ ਹਾਂ, ਕਬੱਡੀ ਲਾ ਲਓ, ਪੰਜਾਬ 'ਚ ਬਹੁਤ ਮੈਚ ਹੁੰਦੇ ਨੇ, ਉਹਦਾ ਕੋਈ ਪੈਮਾਨਾ ਹੁੰਦਾ ਹੈ। ਪੈਮਾਨਾ ਕੀ ਹੈ? ਜਾਂ ਉਮਰ ਦੀ ਕੋਈ ਹੱਦ ਹੁੰਦੀ ਹੈ ਕਿ ਆਹ ਪਲੇਅਰ ਇਹਦੇ ਨਾਲ ਖੇਡੂਗਾ, ਜਾਂ ਵਜਨ ਦੀ ਹੱਦ ਹੁੰਦੀ ਹੈ ਕਿ ਪੱਚੀ ਕਿਲੋ ਵਾਲਾ ਪੱਚੀ ਕਿਲੋ ਵਾਲੇ ਨਾਲ ਖੇਡੂਗਾ, ਪੰਜਾਹ ਕਿਲੋ ਵਾਲਾ ਪੰਜਾਹ ਕਿਲੋ ਵਾਲੇ ਨਾਲ ਖੇਡੂਗਾ, ਉੱਨੀ ਸਾਲ ਵਾਲੇ ਤੱਕ ਵਾਲੇ ਅਲੱਗ ਖੇਡਣਗੇ, ਉਦੋਂ ਬਾਅਦ ਵਾਲੇ ਅਲੱਗ ਖੇਡਣਗੇ। ਪਰ ਜੇ ਤੁਸੀਂ ਕਹਿ ਦੋ ਸਭ ਲਈ ਅਖਾੜਾ ਇੱਕੋ ਆ, ਸਾਰੇ ਜਾਓ, ਤਾਂ ਜਿਹੜੇ ਛੋਟੇ ਨੇ, ਜਿਹੜੇ ਕਮਜ਼ੋਰ ਨੇ, ਜਿਹੜੇ ਵੱਖ-ਵੱਖ ਨੇ, ਉਹਨਾਂ ਦੇ ਤਾਂ ਲੱਤਾਂ ਟੁੱਟੀ ਜਾਣਗੀਆਂ, ਉਹ ਕਿਵੇਂ ਜਿੱਤਣਗੇ, ਉਹ ਮੁਕਾਬਲੇ 'ਚ ਖੜਨਗੇ ਕਿਵੇਂ? ਇਹ ਸੰਭਵ ਨਹੀਂ ਹੋ ਸਕਦਾ। ਇਸੇ ਕਰਕੇ ਦੁਨੀਆ ਦੇ ਵਪਾਰ ਨੂੰ ਚਲਾਉਣ ਦੇ ਵਾਸਤੇ ਜਦੋਂ ਤੁਸੀਂ W T O 'ਚ ਇਹ ਸਮਝੌਤਾ ਕਰਦੇ ਹੋ, ਇੱਕੋ ਨਿਯਮ ਦੁਨੀਆ 'ਚ ਲਾਗੂ ਹੋਏਗਾ, ਵਪਾਰ ਉਸੇ ਨਾਲ ਚੱਲੇਗਾ, ਤਾਂ ਜਿਹੜੇ ਅਫਰੀਕਾ ਵਰਗੇ ਕੰਟਰੀ ਨੇ ਤੇਤੀ ਦੇਸ਼ ਜਿਹੜੇ ਘੱਟ ਵਿਕਸਿਤ ਨੇ, ਜਿਹੜਾ ਭਾਰਤ ਵਰ ਜੋਗੇ ਵੀ ਨਹੀਂ ਹੈ, ਜਿਹੜੇ ਇੰਨੇ ਜੋਗੇ ਵੀ ਨਹੀਂ ਹੈ, ਤਾਂ ਤੁਸੀਂ ਮਤਲਬ ਇਹ ਕਹਿ ਰਹੇ ਹੋ ਵੀ ਇੱਕ ਪਿੰਡ ਓਪਨ ਵਾਲੇ ਦੇ ਵਿੱਚ ਮੈਚ ਦੇ ਵਿੱਚ ਇੱਕ ਉਹ ਵਾੜ ਰਹੇ ਹੋ ਬੰਦਾ ਜਿਹੜਾ ਅਜੇ ਚੱਲਣਾ ਸਿੱਖਿਆ ਮੁਸ਼ਕਲ ਦੇ ਨਾਲ, ਉਹਨਾਂ ਦਾ ਮੈਚ ਖਿਡਾਉਣਾ ਚਾਹੁੰਦੇ ਹੋ ਆਪਸ ਦੇ ਵਿੱਚ। ਤੇ ਇਸੇ ਤਰੀਕੇ ਦੇ ਨਾਲ ਜਿੱਥੇ ਦੇਸ਼ਾਂ ਦੀ ਬਣਤਰ ਏਡੀ ਵੱਡੀ ਹੈ, ਉਸ ਅਪਰੋਚ ਯੂਰਪੀਅਨ ਕੰਟਰੀ ਨੇ, ਅਮਰੀਕਾ ਨੇ, ਕੈਨੇਡਾ ਨੇ ਕੀ ਕਰ ਲਿਆ? ਬੰਦੇ ਖੇਤੀ ਚੋਂ ਕੱਢ ਕੇ ਹੋਰਾਂ ਧੰਦਿਆਂ 'ਚ ਚਲੇ ਗਏ। ਲੰਮੇ ਸਫ਼ਰ ਤੋਂ ਬਾਅਦ ਡੇਢ ਪਰਸੈਂਟ ਤੋਂ ਲੈ ਕੇ ਪੰਜ ਪਰਸੈਂਟ ਤੱਕ ਲੋਕ ਖੇਤੀ 'ਚ ਨੇ, ਜਿਹੜੇ ਅਮੀਰ ਦੇਸ਼ ਨੇ ਉਹਨਾਂ ਦੇ ਵਿੱਚ। ਮੋਟੀਆਂ ਸਬਸਿਡੀਆਂ ਦੇ ਕੇ ਵੀ ਉਹਨਾਂ ਦੀ ਖੇਤੀ ਨਹੀਂ ਖੜੀ ਹੋ ਰਹੀ ਇਹਦੇ ਬਾਵਜੂਦ। ਇਸੇ ਕਰਕੇ ਆਪਾਂ ਇਹ ਦੇਖਦੇ ਹਾਂ ਕਿ ਯੂਰਪ ਦੇ ਵਿੱਚ, ਪਿੱਛੇ ਪੈਰਿਸ ਦੇ ਵਿੱਚ ਹੋਇਆ, ਫਿਰ ਜਰਮਨ ਦੇ ਵਿੱਚ ਹੋਇਆ, ਫਿਰ ਬੈਲਜੀਅਮ ਦੇ ਵਿੱਚ ਹੋਇਆ, ਵੱਖ-ਵੱਖ ਦੇਸ਼ਾਂ ਦੇ ਕਿਸਾਨ ਟਰੈਕਟਰਾਂ ਤੇ ਆਪਣੇ ਕੋਲ ਫੋਟੋਆਂ ਅੱਜ ਕੱਲ੍ਹ ਆਉਂਦੀਆਂ ਨੇ। ਉਹ ਕਿਉਂ ਲੜ ਰਹੇ ਨੇ ਫਿਰ ਜੇ ਤੁਹਾਡਾ ਸਾਰਾ ਤੰਤਰ ਵਧੀਆ ਹੈ? ਫਿਰ ਵੀ ਜੇ W T O ਤੁਹਾਡੇ ਵੀ ਪੱਖ 'ਚ ਜਾ ਰਿਹਾ ਹੈ, ਤਾਂ ਵੀ ਤੁਹਾਡਾ ਵੀ ਕਿਸਾਨ ਮਰ ਰਿਹਾ ਉਹਦੇ ਨਾਲ ਉੱਥੇ। ਇਹਦੇ ਬਾਵਜੂਦ ਕਿਸਾਨ ਦੁਨੀਆ ਦੇ ਵਿੱਚ, ਦਾ ਮਤਲਬ ਹੈ ਇਹ ਖੇਤੀ ਤੇ ਕਿਸਾਨੀ ਪ੍ਰਤੀ ਜਿਹੜੀ ਵੱਡੀ ਪਾਲਿਸੀ ਹੈ, ਉਹ W T O ਤੋਂ ਵੀ ਅਲੱਗ ਹੈ। W T O ਲਾਗੂ ਵੀ ਕਰ ਦੇਣ, ਯੂਰਪ ਦਾ ਕਿਸਾਨ ਵੀ ਨਹੀਂ ਬਚਣਾ, ਅਮਰੀਕਾ ਦਾ ਕਿਸਾਨ ਵੀ ਨਹੀਂ, ਕੈਨੇਡਾ ਦਾ ਵੀ ਨਹੀਂ, ਸਾਡੇ ਵਰਗਾ ਤਾਂ ਬਚਣਾ ਕੀ ਹੈ? ਇਸ ਲਈ ਕਿਤੇ ਦਾ ਕਿਸਾਨ ਨਹੀਂ ਬਚਦਾ। ਜਾਂ ਤਾਂ ਇੱਕ ਗੱਲ ਇਹ ਕਰ ਦੋ ਨਾ ਵੀ ਆਹ ਤਾਂ ਅਸੀਂ ਬਚਾ ਲਿਆ, ਦੂਜਾ ਤਾਂ ਨਹੀਂ। ਉੱਥੇ ਖੇਤੀ ਕਰਨ ਲਈ ਭੱਜੇ ਜਾਣ ਬੰਦੇ, ਉਹ ਕਹਿਣ ਵੀ ਹੁਣ ਤਾਂ ਉੱਥੇ ਪੂਰੀ ਜੀ ਮਾਹੌਲ ਬਣ ਗਿਆ, ਹੁਣ ਤਾਂ ਬਾਕੀ ਕਿੱਤਿਆਂ ਤੋਂ ਨਿਕਲ ਕੇ ਲੋਕ ਖੇਤੀ ਵੱਲ ਭੱਜਣ ਲੱਗੇ, ਮੁਨਾਫੇ ਬਖਸ਼ ਹੋ ਗਏ। ਨਹੀਂ, ਯੂਰਪ ਦੀ ਲੜਾਈ ਸਾਡੇ ਤੋਂ ਇੱਕ ਕਦਮ ਅੱਗੇ ਹੈ। ਉਹਨੂੰ ਥੋੜਾ ਜਿਹਾ ਸਮਝੀਏ ਤਾਂ W T O ਨੂੰ ਅਸੀਂ ਦੇਖ ਸਕਦੇ ਹਾਂ। ਉੱਥੇ ਕੀ ਹੋਇਆ? ਉਹ ਉਹਨਾਂ ਦੀ ਮੇਨ ਮੰਗ ਲੜਾਈ ਦੀ ਕੀ ਹੈ? ਅਸੀਂ ਅਜੇ ਉਹ ਮੰਗ ਕਰ ਰਹੇ ਹਾਂ ਤੇ ਉਹ ਉਦੋਂ ਅਗਲੀ ਲੜਾਈ ਲੜ ਰਹੇ ਨੇ। ਉਹ ਲੜਾਈ ਕੀ ਹੈ? ਉਹ ਕਹਿੰਦੇ ਨੇ ਕਿ ਜਦੋਂ ਐਗਰੋ ਬੇਸਡ ਇੰਡਸਟਰੀ ਵੀ ਲੱਗੀ, ਅਸੀਂ ਮੰਗ ਕਰ ਰਹੇ ਨਾ ਖੇਤੀ ਆਧਾਰਿਤ ਉਦਯੋਗ ਲਾਓ ਬਾਕੀ, ਉਹ ਕਹਿੰਦੇ ਖੇਤੀ ਆਧਾਰਿਤ ਉਦਯੋਗ ਲੱਗੇ, ਪ੍ਰੋਸੈਸ ਹੋ ਰਿਹਾ, ਪਰ ਉਹ ਸਾਰੇ ਦਾ ਪ੍ਰੋਫਿਟ ਕਿਸਾਨੀ ਕੋਲ ਨਹੀਂ ਭਾਈ ਸਾਹਿਬ ਆ ਰਿਹਾ, ਉਹ ਪ੍ਰੋਫਿਟ ਵੀ ਉਸੇ ਉਦਯੋਗਪਤੀ ਕੋਲ ਜਾ ਰਿਹਾ ਜਿਹੜੇ ਖੇਤੀ ਆਧਾਰਿਤ ਲੱਗ ਰਹੇ ਨੇ। ਜਿਹੜਾ ਸਾਡੇ ਚ ਇੱਕ ਭਰਮ ਪਾਇਆ ਜਾ ਰਿਹਾ ਕਿ ਜਿੰਨੇ ਜ਼ਿਆਦਾ ਉਦਯੋਗ ਲੱਗਣਗੇ, ਜਿੰਨੀਆਂ ਜ਼ਿਆਦਾ ਦੁਕਾਨਾਂ ਖੁੱਲਣਗੀਆਂ, ਓਨਾ ਮੁਕਾਬਲਾ ਹੋ ਜਾਊਗਾ, ਮੁਕਾਬਲੇ ਦੇ ਵਿੱਚ ਆਪੀ ਚੀਜ਼ਾਂ ਠੀਕ ਹੋ ਜਾਣਗੀਆਂ। ਤੁਸੀਂ ਮੈਨੂੰ ਦੱਸੋ, ਜਿੰਨੇ ਪ੍ਰਾਈਵੇਟ ਸਕੂਲ ਖੁੱਲ ਗਏ ਪੰਜਾਬ ਦੇ ਵਿੱਚ, ਜਿੰਨੇ ਪ੍ਰਾਈਵੇਟ ਹਸਪਤਾਲ ਖੁੱਲ ਗਏ ਇਲਾਜ ਸਸਤਾ ਹੋ ਗਿਆ, ਵਿੱਦਿਆ ਸਸਤੀ ਹੋ ਗਈ। ਮੁਕਾਬਲੇ 'ਚ ਕਦੇ ਇਸ ਲੈਵਲ ਦਾ ਜੇ ਆਇਆ ਹੋਵੇ, ਐ ਸਸਤਾ ਹੋਣਾ ਹੋਵੇ ਚੀਜ਼, ਤਾਂ ਸਾਡੇ ਸਾਹਮਣੇ ਨਹੀਂ ਜੇ ਐ ਸਸਤਾ ਹੋ ਗਿਆ ਹੋਵੇ, ਨਹੀਂ ਸਸਤਾ ਹੋ ਰਿਹਾ ਉਸ ਪੱਧਰ ਦੇ ਉੱਤੇ ਉਹ ਚੀਜ਼ਾਂ। ਇਸ ਕਰਕੇ ਉਹ ਜਿਹੜਾ ਇੱਕ ਸ਼ਗੂਫਾ ਜਿਹਾ ਦਿਖਾਇਆ ਜਾਂਦਾ ਵੀ ਹਾਂ ਜੇ ਪੰਜ ਦੁਕਾਨਦਾਰ ਹੋਣਗੇ, ਆਪਾਂ ਜਾ ਜਾ ਕੇ ਪੁੱਛ ਸਕਦੇ ਤੇਰਾ ਰੇਟ ਕੀ ਹੈ, ਤੇਰਾ ਰੇਟ ਕੀ ਹੈ, ਉਹ ਸਾਡੇ ਨਾਲੋਂ ਦਸ ਗੁਣਾ ਅੱਗੇ ਨੇ। ਵੈਸੇ ਇਹ ਮੈਂ ਛੋਟੇ ਦੀ ਗੱਲ ਕਰਦਾ, ਜਿਹੜੀਆਂ ਉਦੋਂ ਵੱਡੀਆਂ ਕੰਪਨੀਆਂ ਨੇ ਉਹਨਾਂ ਨੇ ਇੱਕ ਸ਼ਬਦ ਘੜ ਲਿਆ ਕੰਸੋਰਟੀਅਮ, ਉਹ ਇਕੱਠਾ ਸਮਝੌਤਾ ਕਰ ਲੈਂਦੀਆਂ ਨੇ ਮਿਲ ਕੇ, ਇੱਕੋ ਕੰਪਨੀ ਬਣ ਜਾਂਦੀ ਹੈ ਅੰਦਰ ਖਾਤੇ ਮੁੜ ਕੇ, ਇੱਕੋ ਕੰਪਨੀ ਸਾਰੇ ਦੇ ਸਾਰੇ ਕੰਮ ਕਰਨ ਲੱਗ ਜਾਂਦੀ ਹੈ ਤੇ ਉਹ ਸਾਰਿਆਂ ਕੋਲ ਇੱਕ ਅਧਿਕਾਰ ਤੇ ਮੋਨੋਪੋਲੀ ਸਾਡੇ ਸਾਹਮਣੇ ਆਉਂਦੀ ਹੈ ਤੇ ਕੋਈ ਮੁਕਾਬਲਾ ਨਹੀਂ, ਉਹ ਫਰਾਡ ਹੋ ਰਿਹਾ ਜਿਹੜਾ ਮੁਕਾਬਲੇ ਦਾ ਗੱਲ ਕੋਈ ਇਸ ਲੈਵਲ ਤੇ ਦੱਸੀ ਜਾ ਰਹੀ ਹੈ। ਤਾਂ ਇਸੇ ਕਰਕੇ ਇਹ ਚੀਜ਼ ਜਿਹੜੀ ਹੈ ਇਹਨੂੰ ਉਸ ਪੱਧਰ ਦੇ ਉੱਤੇ ਗੱਲ ਹੈ। ਹੁਣ ਬਣਾਤੀਆਂ ਸੰਸਥਾਵਾਂ, ਆਪਾਂ ਸੰਸਥਾ ਯੂਐਨਓ ਬਣੀ ਹੋਈ ਹੈ ਜਿਹਨੂੰ ਦੁਨੀਆ ਦੀ ਪੰਚਾਇਤ ਕਹਿੰਦੇ ਆ। ਜਦੋਂ ਬਹੁਤ ਤਬਾਹੀ ਹੋਈ ਦੂਜੀ ਸੰਸਾਰ ਜੰਗ 'ਚ ਤਾਂ ਕਿਹਾ ਗਿਆ ਕਿ ਇੱਥੇ ਬੈਠ ਕੇ ਫੈਸਲੇ ਹੋ ਜਾ ਕਰਨਗੇ, ਜੋ ਕਿਹਾ ਕਰੂਗੀ, ਹੁਣ ਲੜਾਈ ਨਹੀਂ ਲੱਗੂਗੀ। ਆਹ ਜਿੰਨੀਆਂ ਲੜਾਈਆਂ ਲੱਗਦੀਆਂ ਨੇ ਉੱਥੇ ਰੌਲਾ ਕੀ ਪੈਂਦਾ ਹੈ? ਦੁਨੀਆ ਦੇ ਵੱਡੀ ਗਿਣਤੀ 'ਚ ਇੱਕ ਸੌ ਨੱਬੇ ਬਾਨਵੇਂ ਦੇਸ਼ਾਂ ਦੇ ਵਿੱਚੋਂ ਇੱਕ ਸੌ ਅੱਸੀ ਦੇਸ਼ ਵੀ ਇੱਕ ਪਾਸੇ ਹੋ ਜਾਂਦੇ ਨੇ, ਪਰ ਉਹ ਲਾਗੂ ਨਹੀਂ ਹੁੰਦਾ। ਕਿਉਂ? ਕਿਉਂਕਿ ਪੰਜ ਚੌਧਰੀਆਂ ਨੂੰ ਵੱਡੀ ਤਾਕਤ ਮਿਲੀ ਹੋਈ ਹੈ ਜਿਹਨੂੰ ਵੀਟੋ ਪਾਵਰ ਕਹਿੰਦੇ ਆ। ਇੱਕ ਸਟੈਪ ਲਾਉਣ ਦਾ ਰੋਕ, ਉਹ ਕਹਿੰਦਾ ਮੇਰੇ ਕੋਲੇ ਤਾਕਤ ਹੈ, ਇਹ ਨਹੀਂ ਲਾਗੂ ਹੋਏਗਾ। ਇਸੇ ਕਰਕੇ ਜੰਗਾਂ ਨਹੀਂ ਖਤਮ ਹੋ ਰਹੀਆਂ। ਇਹੀ ਹਾਲ ਡਬਲਯੂ ਤੇ ਟੀ ਓ ਦੇ ਪੈਮਾਨਿਆਂ ਦਾ ਹੈ, ਇਹੀ ਹਾਲ I M F ਦਾ ਹੈ ਕਿ ਜੇ ਸੰਸਥਾ ਬਣਾ ਵੀ ਲਈ, ਉਹਦੇ ਰੂਲਸ ਦੇ ਵਿੱਚ ਜਿਹੜੇ ਵੱਡੇ ਆਦਮੀ ਨੇ, ਦੇਸ਼ ਨੇ, ਕੋਈ ਬਾਡੀ 'ਚ ਜਿਹਦੇ ਕੋਲ ਤਾਕਤ ਵੱਧ ਹੈ, ਉੱਥੇ ਜਾ ਕੇ ਉਹ ਆਪਣੀ ਮੋਹਰ ਲਾ ਦਿੰਦੇ ਨੇ ਵੀ ਇਹੀ ਚਾਲੂ ਰਹੂਗਾ, ਇਹ ਤੋਂ ਬਿਨਾਂ ਚਾਲੂ ਨਹੀਂ ਰਹੂਗਾ ਕੁਝ ਵੀ। ਤਾਂ ਸਾਰੇ ਚਾਹੇ ਬਿਠਾ ਵੀ ਲਓ ਜਾਂ ਨਾ ਬਿਠਾ ਲਓ, ਇੱਕੋ ਵਰਗਾ ਕੰਮ ਹੁੰਦਾ ਹੈ। ਇਸੇ ਕਰਕੇ ਉਹ ਇਹੋ ਜਿਹਾ ਹਾਲ ਹੈ ਜਿਵੇਂ ਆਪਾਂ ਪੰਚਾਇਤਾਂ ਚੁਣਦੇ ਆ ਨਾ ਪੰਜਾਬ 'ਚ, ਚੁਣਦੇ ਤਾਂ ਪੰਚਾਇਤਾਂ, ਪਰ ਰਾਜ ਕੱਲਾ ਸਰਪੰਚ ਹੀ ਕਰਦਾ। ਸਰਪੰਚ ਐਮਐਲਏ ਨਾਲ ਮਿਲ ਜੇ, ਹਲਕਾ ਇੰਚਾਰਜ ਨਾਲ ਮਿਲ ਜੇ, ਬੀਡੀਓ ਨਾਲ ਮਿਲ ਜੇ, ਅੱਧੇ ਪੰਚਾਂ ਤੋਂ ਤਾਂ ਮੋਹਰ ਵੀ ਨਹੀਂ ਲਵਾਉਣ ਜਾਂਦਾ ਜਾ ਕੇ। ਉਹ ਕਹਿੰਦਾ ਤੇਥੋਂ ਕੀ ਲੈਣਾ ਯਾਰ, ਕੀ ਗੱਲ ਹੈ, ਉਹ ਜਿਹਾ ਹੋਣਾ ਹੀ ਨਹੀਂ, ਮੀਟਿੰਗਾਂ ਹੋਣੀ ਹੀ ਨਹੀਂ ਹੁੰਦੀਆਂ ਉਸ ਪੱਧਰ ਦੇ ਉੱਤੇ।